ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਹਰ ਇੱਕ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਅੱਜ ਗੱਲ ਕਰਦੇ ਹਾਂ ਜੀ ਆਪਾਂ ਅਖਬਾਰਾਂ ਬਾਰੇ, ਜੋ ਹਰ ਇੱਕ ਦੇ ਘਰੇ ਸਵੇਰੇ ਜਿਨ੍ਹਾਂ ਜਿਨ੍ਹਾਂ ਨੇ ਵੀ ਲਵਾਏ ਹੋਏ ਨੇ ਜਾਂ ਅਖਬਾਰ ਉਹ ਸਾਰੇ ਪੜ੍ਹਦੇ ਨੇ। ਅੱਜ ਆਪਾਂ ਉਹਨਾਂ ਬਾਰੇ ਗੱਲ ਕਰਦੇ ਹਾਂ ਕਿ ਅਖਬਾਰ ਦੇ ਵਿੱਚ ਅਸਲ ਦੇ ਵਿੱਚ ਪੜ੍ਹਨ ਨੂੰ ਮਿਲਦਾ ਕੀ ਆ। ਲੋਕ ਘਰਾਂ 'ਚ ਅਖਬਾਰ ਲਵਾ ਲੈਂਦੇ ਨੇ, ਉਹਦੇ ਵਿੱਚ ਹਮੇਸ਼ਾ ਹੀ ਨੈਗੇਟਿਵ ਚੀਜ਼ਾਂ ਹੀ ਲਿਖੀਆਂ ਹੁੰਦੀਆਂ। ਤੁਸੀਂ ਅਖਬਾਰ ਪੜ੍ਹਦੇ ਹੋ ਤਾਂ ਉਹਦੇ ਵਿੱਚ ਕਦੇ ਵੀ ਸਿੱਖ ਇਤਿਹਾਸ ਬਾਰੇ ਨਹੀਂ ਲਿਖਿਆ ਹੁੰਦਾ। ਉਹਦੇ ਵਿੱਚ ਅੱਜ ਮੰਤਰੀਆਂ ਨੇ ਇੱਥੇ ਉਦਘਾਟਨ ਕੀਤਾ, ਅੱਜ ਮੰਤਰੀਆਂ ਨੇ ਇੱਥੇ ਰੈਲੀ ਕੱਢੀ, ਅੱਜ ਆਹ ਸਰਕਾਰ ਇੱਥੇ ਗਈ, ਅੱਜ ਇੰਨਾ ਫੰਡ ਇੱਥੇ ਦਿੱਤਾ। ਦੋ ਤਿੰਨ ਪੇਜ ਛੱਡ ਕੇ ਫਿਰ ਇਹ ਰਿਸ਼ਤਿਆਂ ਦੀਆਂ ਪਾ ਦਿੰਦੇ ਨੇ ਕਿ ਰਿਸ਼ਤੇ ਕਰੋ। ਫਿਰ ਉਦੋਂ ਬਾਅਦ ਪਾ ਦਿੰਦੇ ਨੇ ਲੋਨ ਲਓ, ਜੋ ਕਿ ਸਾਰੇ ਫੇਕ ਹੁੰਦੇ ਨੇ। ਜਿੰਨੇ ਵੀ ਰਿਸ਼ਤੇ ਦੀਆਂ ਐਡ ਹੁੰਦੀਆਂ ਨੇ ਅਖਬਾਰਾਂ ਦੇ ਵਿੱਚ, ਉਹ ਸਾਰੀਆਂ ਫੇਕ ਹੁੰਦੀਆਂ ਨੇ। ਫਿਰ ਦੂਜੇ ਜਿਹੜੇ ਲੋਨ ਦੀ ਇੱਕ ਵੱਡਾ ਪੇਪਰ ਭਰ ਕੇ ਪਾਉਂਦੇ ਆ ਕਿ ਤੁਸੀਂ 10 ਤੋਂ ਲੈ ਕੇ 10 ਲੱਖ ਤੱਕ ਦਾ ਲੋਨ ਲੈ ਸਕਦੇ ਹੋ ਬਿਨਾਂ ਕੋਈ ਕੰਡੀਸ਼ਨ ਦੇ, ਆਧਾਰ ਕਾਰਡ, ਪੈਨ ਕਾਰਡ 'ਤੇ। ਉਹ ਵੀ ਇੱਕ ਪੈਸੇ ਲੁੱਟਣ ਦਾ ਜ਼ਰੀਆ, ਉਹ ਵੀ ਇੱਕ ਤਰ੍ਹਾਂ ਦਾ ਫੇਕ ਹੈ। ਉਸ ਤੋਂ ਬਾਅਦ ਪਿਛਲੇ ਜਿਹੜੇ ਪੇਜ ਹੁੰਦੇ ਨੇ, ਉੱਤੇ ਬਾਲੀਵੁੱਡ ਦੀਆਂ ਨੰਗੀਆਂ ਜਿਹੀਆਂ ਐਕਟਰੀਆਂ ਹੁੰਦੀਆਂ, ਕੋਈ ਐਕਟਰ ਹੈ ਉਹ ਮਰ ਗਿਆ, ਅੱਜ ਆਹ ਐਕਟਰ ਇੱਥੇ ਦਿਖਾਈ ਦਿੱਤਾ। ਉਸ ਚੀਜ਼ ਤੋਂ ਆਮ ਜਨਤਾ ਨੇ ਲੈਣਾ ਕੀ ਹੈ? ਕਿਉਂ ਤੁਸੀਂ ਆਪਦੇ ਪੇਜ ਬਰਬਾਦ ਕਰਦੇ ਹੋ? ਉੱਥੇ ਕੋਈ ਢੰਗ ਦੀ ਖਬਰ ਲਾਓ। ਕੋਈ ਵੀ ਅਖਬਾਰ ਕਦੇ ਵੀ ਸਰਕਾਰਾਂ ਦੇ ਵਿਰੁੱਧ ਐਡ ਪੇਜ ਮਤਲਬ ਵੱਡਾ ਸਾਰਣੀ ਨਹੀਂ ਲਿਖੂਗਾ ਕਿ ਇਹਨਾਂ ਨੇ ਇੰਨਾ ਇੰਨਾ ਧੱਕਾ ਕੀਤਾ। ਡਰਦੇ ਨੇ ਕਿ ਸਾਡਾ ਅਖਬਾਰ ਨਾ ਬੰਦ ਹੋ ਜੇ। ਬੇਨਤੀ ਹੈ ਸਾਰਿਆਂ ਨੂੰ, ਜਿਨ੍ਹਾਂ ਦੇ ਘਰੇ ਅਖਬਾਰ ਲੱਗਿਆ ਵਿਆ, ਉਹ ਆਪਦੇ ਘਰੋਂ ਅਖਬਾਰ ਬੰਦ ਕਰੋ। ਖਾਸ ਕਰਕੇ ਜਿਹੜੇ ਸਿੱਖ ਭਾਈਚਾਰਾ ਨੇ, ਜਿਹੜੇ ਸਿੱਖੀ ਨੂੰ ਬਿਲੋਂਗ ਕਰਦੇ ਨੇ, ਉਹ ਤਾਂ ਆਪਦੇ ਘਰੇ ਅਖਬਾਰ ਬੰਦ ਕਰੋ। ਉਹ ਦਿਮਾਗ ਦੇ ਵਿੱਚ ਸਰਕਾਰਾਂ ਦੀ ਹਮੇਸ਼ਾ ਜਿਹੜੀਆਂ ਨੈਗੇਟਿਵ ਚੀਜ਼ਾਂ ਹੁੰਦੀਆਂ ਨੇ ਉਹਨਾਂ ਦੀਆਂ, ਉਹਨੂੰ ਪੋਜ਼ੀਟਿਵ 'ਚ ਆਪਣੇ ਬਦਲਦੇ ਨੇ ਕਿ ਸਰਕਾਰ ਬਹੁਤ ਕੰਮ ਕਰ ਰਹੀ ਆ। ਆਮ ਲੋਕਾਂ ਨੇ ਬਾਲੀਵੁੱਡ ਦੀਆਂ ਫੋਟੋਆਂ ਤੋਂ ਲੈਣਾ ਕੀ ਆ? ਤੁਸੀਂ ਦੋ ਦੋ ਪੇਜ ਉਹਨਾਂ ਦੇ ਛਾਪ ਦਿੰਦੇ ਹੋ, ਢੰਗ ਦੀ ਖਬਰ ਕੋਈ ਹੁੰਦੀ ਨਹੀਂ। ਨਸ਼ੇ ਨਾਲ ਮਾਰਤੇ, ਇਹ ਵੀ ਆਮ ਲੋਕਾਂ ਨੂੰ ਪਤਾ।
ਅਖ਼ਬਾਰ ਅਸਲ ਦੇ ਵਿੱਚ ਬਣਿਆ ਕਿ ਸਹੀ ਨਿਊਜ਼ ਉਹ 'ਤੇ ਮਿਲੇ ਹਰ ਇਨਸਾਨ ਨੂੰ, ਅਗਲਾ ਤਾਂ ਘਰੇ ਅਖ਼ਬਾਰ ਲਵਾਉਂਦਾ ਹੁੰਦਾ। ਪਰ ਅਖ਼ਬਾਰ ਵਾਲੇ ਜਿਹੜੀ ਚੀਜ਼ ਛਾਪਣੀ ਹੁੰਦੀ ਹੈ, ਜਿਹੜੀ ਅਸਲ ਖਬਰ ਛਾਪਣੀ ਹੁੰਦੀ ਆ, ਉਹ ਕਦੇ ਨਹੀਂ ਛਾਪਦੇ। ਉਸਦੇ ਉਲਟ ਮੰਤਰੀ, ਪ੍ਰਧਾਨ ਮੰਤਰੀ ਉਹਨਾਂ ਦੀਆਂ ਜਿਹੜੀਆਂ ਨੈਗੇਟਿਵ ਗੱਲਾਂ ਲੁਕੋ ਲੈਂਦੇ ਆ, ਹਮੇਸ਼ਾ ਉਹੋ ਜਿਹੀ ਚੀਜ਼ ਲਿਖਦੇ ਨੇ ਕਿ ਲੋਕ ਇਹਨਾਂ ਦਾ ਸੰਬੋਧਨ ਕਰਨ। ਹਾਲਾਤ ਸਾਰੇ ਲੋਕਾਂ ਨੂੰ ਪਤਾ ਕਿ ਅੱਜ ਦੀਆਂ ਸਰਕਾਰਾਂ ਦੇ ਕਿਹੋ ਜਿਹੇ ਨੇ ਅਤੇ ਆਉਣ ਵਾਲੀ ਜਿਹੜੀ ਵੀ ਤੁਸੀਂ ਸਰਕਾਰ ਬਣਾਓਗੇ ਉਹਦੇ ਕੀ ਸਿੱਟੇ ਨਿਕਲਣੇ ਨੇ। ਪਰ ਫਿਰ ਵੀ ਆਪਣੇ ਲੋਕ ਮਿੱਠੀਆਂ ਗੋਲੀਆਂ ਲੈਣ ਲਈ ਤਿਆਰ ਹੋ ਜਾਂਦੇ ਨੇ। ਉਹ ਥੋੜ੍ਹਾ ਜਿਹਾ ਦਿਲਾਸਾ ਦੇ ਜਾਂਦੇ ਨੇ, ਉਵੇਂ ਪਿੱਛੇ ਲੱਗ ਜਾਂਦੇ ਨੇ। ਅਖ਼ਬਾਰਾਂ ਨੂੰ ਛੱਡ ਦਿਓ ਪੜ੍ਹਨਾ, ਉਸ ਤੋਂ ਵਧੀਆ ਤੁਸੀਂ ਆਪਦੇ ਘਰੇ ਸਿੱਖ ਇਤਿਹਾਸ ਦੀਆਂ ਕਿਤਾਬਾਂ ਲਿਆਓ, ਸਿੱਖ ਇਤਿਹਾਸ ਬਾਰੇ ਪੜ੍ਹੋ, ਸਿੱਖ ਇਤਿਹਾਸ ਬਾਰੇ ਪੂਰੀ ਜਾਣਕਾਰੀ ਲਓ, ਆਪਣੇ ਪੁਰਖਿਆਂ ਬਾਰੇ, ਆਪਣੇ ਗੁਰੂਆਂ ਬਾਰੇ ਅਤੇ ਉਹਨਾਂ ਨੇ ਆਪਣੇ ਲਈ ਕੀ ਕੀਤਾ, ਉਹ ਸਿੱਖ ਇਤਿਹਾਸ ਪੜ੍ਹੋ, ਆਪਦੇ ਬੱਚਿਆਂ ਨੂੰ ਪੜ੍ਹਾਓ। ਲੋਕ ਸਿੱਖ ਇਤਿਹਾਸ ਭੁੱਲਦੇ ਜਾਂਦੇ ਨੇ। ਸੁਬਾਹ ਉੱਠ ਕੇ ਅਖ਼ਬਾਰ ਚੱਕ ਲੈਂਦੇ ਨੇ, ਸਮਝ ਆਉਂਦੀ ਨਹੀਂ। ਉਹੋ ਜਿਹੀਆਂ ਖਬਰਾਂ ਪੜ੍ਹ ਪੜ੍ਹ ਕੇ ਦਿਮਾਗ ਵੀ ਉਹੋ ਜਿਹਾ ਹੀ ਹੋ ਜਾਂਦਾ। ਅਗਰ ਸਿੱਖ ਇਤਿਹਾਸ ਪੜ੍ਹੋਗੇ ਤਾਂ ਪਤਾ ਲੱਗੂਗਾ।